ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਲੜੀਵਾਰ ਮੀਟਿੰਗ ਜੋ ਸ਼ੁਰੂ ਕੀਤੀ ਹੈ ਨਸ਼ਿਆਂ ਦੇ ਖਿਲਾਫ, ਜਿਸ ਤਰ੍ਹਾਂ ਪਹਿਲਾਂ ਜਥੇਬੰਦੀ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਸੀ ਪਿਛਲੇ ਸਮੇਂ ਦੌਰਾਨ ਵੀ, ਅੱਜ ਪਿੰਡ ਰਹੀਮਪੁਰ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਜੋ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਜਾਂਦਾ ਹਰ ਵਾਰ ਕਿ ਆਪਾਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਔਰ ਪੜ੍ਹਾਈ ਪ੍ਰਤੀ ਜਾਗਰਤ ਕਰਨਾ ਔਰ ਇਹਨਾਂ ਨਸ਼ਿਆਂ ਤੋਂ ਆਪਾਂ ਕਿਸ ਤਰ੍ਹਾਂ ਦੂਰ ਰਹਿਣਾ ਔਰ ਇਹ ਨਸ਼ੇ ਸਾਡੇ ਲਈ ਕੀ ਨੁਕਸਾਨ ਕਰਦੇ ਆ, ਇਸ ਬਾਰੇ ਆਪਾਂ ਜਾਣੂ ਕਰਵਾਇਆ ਜਾਂਦਾ। ਔਰ ਸਰਕਾਰ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਜ਼ਰੀਏ ਜਿਹੜਾ ਆ ਉਹਨਾਂ ਨੂੰ ਜਿੰਮ ਦਿੱਤੇ ਜਾਣ, ਤਾਂ ਜੋ ਨੌਜਵਾਨ ਵੀ ਖੇਡਾਂ ਵੱਲ ਜਾਣ। ਔਰ ਇਸੇ ਲੜੀ ਦੇ ਤਹਿਤ ਅਸੀਂ ਪੂਰੇ ਸੂਬੇ ਦੇ ਵਿੱਚ Valmiki Action Force ਪੰਜਾਬ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤਾਂ ਜੋ ਇੱਕ ਵਧੀਆ ਸਮਾਜ ਸਿਰਜਿਆ ਜਾ ਸਕੇ।
ਪ੍ਰਧਾਨ ਸਾਹਿਬ, ਜਿਹੜੀ ਜਥੇਬੰਦੀ ਵੱਲੋਂ ਕੰਮ ਕੀਤੇ ਜਾ ਰਹੇ ਉਹਨਾਂ ਬਾਰੇ ਵੀ ਵਿਸਥਾਰ ਦੇ ਵਿੱਚ।
ਦੇਖੋ ਜੀ, ਜਿੱਥੇ ਵੀ ਗਰੀਬ ਗੁਰਬੇ ਸਮਾਜ ਦੇ ਨਾਲ ਧੱਕਾ ਹੁੰਦਾ, ਕਿਉਂਕਿ ਗਰੀਬ ਦੀ ਬਾਂਹ ਕੋਈ ਨਹੀਂ ਫੜਦਾ, ਤੇ ਉੱਥੇ ਜਿਹੜੀ ਸਾਡੀ ਜਥੇਬੰਦੀ ਆ ਉਹਨਾਂ ਦਾ ਜਾ ਕੇ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਬਾਂਹ ਫੜਦੀ ਆ। ਜਿੱਥੇ ਵੀ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਆ, ਜ਼ਬਰ ਜ਼ੁਲਮ ਹੁੰਦਾ, ਉੱਥੇ ਅਸੀਂ ਜਿਹੜਾ ਸਾਡੇ ਨੌਜਵਾਨ ਵਰਕਰ ਆ ਜਿਹੜੇ, ਉੱਥੇ ਪਹਿਲ ਦੇ ਆਧਾਰ 'ਤੇ ਉਸ ਗਰੀਬ ਪਰਿਵਾਰ ਦੇ ਨਾਲ ਜਿਨ੍ਹਾਂ ਦੇ ਨਾਲ ਕਿਤੇ ਜ਼ਬਰ ਜ਼ੁਲਮ ਹੁੰਦਾ, ਅੱਤਿਆਚਾਰ ਹੁੰਦਾ, ਉੱਥੇ ਜਾ ਕੇ ਖੜ੍ਹਦੇ ਆ ਔਰ ਉਹਨਾਂ ਨੂੰ ਜਿਹੜਾ ਨਿਆਂ ਦਿਵਾਉਂਦੇ ਆ।
ਧਰਮਿੰਦਰ ਸਾਹਿਬ, ਦੁਆਬੇ ਵਿੱਚ ਤਾਂ Valmiki Action Force ਦੇ ਵੱਲੋਂ ਵੱਡੀ ਗਿਣਤੀ ਵਿੱਚ ਜਿਹੜੇ ਆ ਨੌਜਵਾਨ ਜੁੜਦੇ ਪਏ ਆ, ਕਿ ਮਾਝਾ ਮਾਲਵਾ ਦੇ ਵੱਲ ਵੀ Valmiki Action Force ਵੱਲੋਂ ਜਿਹੜੀ ਹੈ ਉਹ ਯੂਨਿਟ ਤਿਆਰ ਕੀਤੀ ਜਾਊਗੀ?
ਦੇਖੋ, ਪੂਰੇ ਸੂਬੇ ਦੇ ਵਿੱਚ ਕਰਾਂਗੇ ਔਰ ਸੂਬੇ ਦੇ ਵਿੱਚ ਵਰਕਰ ਸਾਡੇ ਪੂਰੇ ਸੂਬੇ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਉਹ ਸਾਡੇ ਨਾਲ ਟੱਚ ਆ ਔਰ ਉੱਧਰ ਜਿਹੜੇ ਉਹ ਕੰਮ ਕਰ ਰਹੇ ਆ, ਕਿਤੇ ਨਾ ਕਿਤੇ ਅਸੀਂ ਆਪਣੇ ਹੋਰ ਮਾਧਿਅਮ ਦੇ ਰਾਹੀਂ ਜਿਹੜਾ ਉਹਨਾਂ ਨੂੰ ਜਿਹੜਾ ਨਿਆਂ ਦਿਵਾਉਣ ਲਈ ਗਰੀਬ ਗੁਰਬੇ ਸਮਾਜ ਨੂੰ ਅਸੀਂ ਜਿਹੜਾ ਆਪਣੇ ਤੌਰ 'ਤੇ ਕੰਮ ਕਰ ਰਹੇ ਹਾਂ, ਪੂਰੇ ਸੂਬੇ ਦੇ ਵਿੱਚ ਕਰ ਰਹੇ ਹਾਂ ਔਰ ਪੂਰੇ ਸੂਬੇ ਦੇ ਵਿੱਚ ਸਾਹਮਣੇ ਨਿਕਲ ਕੇ ਆਊਗਾ ਵੀ ਨੌਜਵਾਨ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਥੇਬੰਦੀ ਦੇ ਨਾਲ ਜੁੜੇ ਹੋਏ ਆ।
ਜੇ ਗੱਲ ਕਰੀਏ ਸਰ ਨਸ਼ਿਆਂ ਦੀ, ਤੇ ਨਸ਼ਿਆਂ ਬਾਰੇ ਜਿਹੜੀ ਜਥੇਬੰਦੀ ਕੀ ਕਰ ਰਹੀ ਹੈ?
ਦੇਖੋ ਜੀ, ਨੌਜਵਾਨਾਂ ਨੂੰ ਜਾਗਰਤ ਕਰ ਰਹੀ ਹੈ ਕਿ ਇਸ ਨਸ਼ੇ ਵਰਗੀ ਜੋ ਛੇਵਾਂ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਜੇਕਰ ਆਪਾਂ ਇਹਨੂੰ ਠੱਲ੍ਹ ਪਾਉਣੀ ਆ, ਜਿੱਥੇ ਸਾਡਾ ਪ੍ਰਸ਼ਾਸਨ ਆਪਣਾ ਯੋਗਦਾਨ ਵਧੀਆ ਢੰਗ ਨਾਲ ਨਿਭਾ ਰਿਹਾ, ਉੱਥੇ ਇਨਸਾਨੀਅਤ ਨਾਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਸਹਿਯੋਗ ਦਈਏ ਔਰ ਜਿਹੜੇ ਵੀ ਇੱਥੇ ਨਸ਼ੇ ਦੇ ਸੌਦਾਗਰ ਆ ਜਾਂ ਕੋਈ ਘੜੰਮ ਚੌਧਰੀ ਆ ਜੋ ਸਾਡੇ ਗਰੀਬ ਗੁਰਬੇ ਸਮਾਜ ਨੂੰ ਦਬਾਉਂਦੇ ਆ, ਤੇ ਉਹਨਾਂ ਦੇ ਰਾਈਟ ਮੁਤਾਬਕ ਉਹਨਾਂ ਨੂੰ ਅਸੀਂ ਜਿਹੜਾ ਨਿਆਂ ਲੈ ਕੇ ਦਿੰਦੇ ਹਾਂ। ਜਿੱਥੇ ਸਰਕਾਰਾਂ ਨਸ਼ਿਆਂ ਦੇ ਖਿਲਾਫ ਲੱਗੀਆਂ ਹੋਈਆਂ, ਉੱਥੇ ਸਾਡਾ ਵੀ ਨੈਤਿਕ ਫਰਜ਼ ਬਣਦਾ ਵੀ ਅਸੀਂ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜਥੇਬੰਦੀ ਵੱਲੋਂ ਮੁਹਿੰਮ ਵਿੱਢੀ ਗਈ ਆ, ਉਹ ਅਸੀਂ ਪੂਰੇ ਪੰਜਾਬ ਦੇ ਵਿੱਚ ਲਿਜਾਵਾਂਗੇ ਔਰ ਜਾਗਰਤ ਕਰਾਂਗੇ ਨੌਜਵਾਨਾਂ ਨੂੰ ਕਿ ਨੌਜਵਾਨ ਜਿਹੜੇ ਖੇਡਾਂ ਵੱਲ ਜਾਣ, ਪੜ੍ਹਾਈ ਵੱਲ ਜਾਣ, ਤਾਂ ਜੋ ਉਹਨਾਂ ਦਾ ਭਵਿੱਖ ਉਜਵਲ ਬਣ ਸਕੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਪਹਿਲਾਂ ਤਾਂ ਤੁਸੀਂ ਪੜ੍ਹਾਈ ਦੇ ਵੱਲ ਜਾਓ, ਪੜ੍ਹ ਕੇ ਉੱਚੀ ਜਿਹੜੀ ਸਿੱਖਿਆ ਪ੍ਰਾਪਤ ਕਰੋ ਔਰ ਅਫਸਰ ਬਣੋ, ਕਿਉਂਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਕਈ ਵਾਰ ਰੋਸ ਹੁੰਦਾ ਕਿ ਸਰਕਾਰਾਂ ਜਿਹੜੀਆਂ ਸਾਡੇ ਐਸੀ ਸਮਾਜ ਨੂੰ ਨੌਕਰੀਆਂ ਨਹੀਂ ਦਿੰਦੀਆਂ, ਪਰ ਕਿਤੇ ਨਾ ਕਿਤੇ ਸਾਡਾ ਜਿਹੜਾ ਪੜ੍ਹਾਈ ਉਸ ਯੋਗ ਨਹੀਂ ਕੀਤੀ ਹੁੰਦੀ ਕਿ ਅਸੀਂ ਉਹ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਹਾਂ।
ਪ੍ਰਧਾਨ ਸਾਹਿਬ, ਤੁਸੀਂ ਨਸ਼ਿਆਂ ਦੇ ਖਿਲਾਫ ਯਾਨੀ ਕਿ ਦੱਸਦੇ ਪਏ ਹੋ, ਨਸ਼ਿਆਂ ਦੀ ਰੋਕਥਾਮ ਦੇ ਲਈ ਨੌਜਵਾਨਾਂ ਨੂੰ ਸਮਝਾ ਰਹੇ ਆ। ਸੋ ਪਿੰਡਾਂ ਦੇ ਵਿੱਚ ਅਗਰ ਨੌਜਵਾਨ ਖੇਡਾਂ ਵੱਲ ਨੂੰ ਜਾਣਗੇ ਤਾਂ ਉਹਨਾਂ ਦਾ ਰੁਝਾਨ ਨਸ਼ਿਆਂ ਨੂੰ ਘਟੂਗਾ, ਪਰ ਬਹੁਤ ਸਾਰੇ ਪਿੰਡਾਂ ਵਿੱਚ ਗਰਾਊਂਡਾਂ ਹੈ ਨਹੀਂ ਗੀਆਂ ਜਾਂ ਮਤਲਬ ਪਾਰਕ ਹੈ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਿਤੇ ਨਾ ਕਿਤੇ ਅਸੀਂ ਪਹਿਲਾਂ ਵੀ ਮੰਗ ਕਰਦੇ ਰਹੇ ਹਾਂ ਔਰ ਹੁਣ ਵੀ ਅਸੀਂ ਸਰਕਾਰ ਤੋਂ ਮੰਗ ਕਰਾਂਗੇ ਔਰ ਜਿੱਥੇ ਜਿੱਥੇ ਸਰਪੰਚ ਸਾਹਿਬਾਨ ਆ, ਜਿਨ੍ਹਾਂ ਪਿੰਡਾਂ ਦੇ ਵਿੱਚ ਜਿੰਮ ਵਗੈਰਾ ਹੈ ਨਹੀਂ, ਖੇਡਣ ਲਈ ਖੇਡ ਗਰਾਊਂਡ ਹੈ ਨਹੀਂ ਗੇ, ਅਤੇ ਉਹਨਾਂ ਸਰਪੰਚ ਸਾਹਿਬਾਨਾਂ ਨੂੰ ਵੀ ਮਿਲਾਂਗੇ ਕਿ ਆਪਾਂ ਜਿਹੜੀ ਨੌਜਵਾਨਾਂ ਨੂੰ ਜੇ ਸਿੱਧੇ ਰਸਤੇ ਪਾਉਣਾ, ਆਪਾਂ ਨੂੰ ਕਿਤੇ ਨਾ ਕਿਤੇ ਉਹਨਾਂ ਦਾ ਸਹਿਯੋਗ ਕਰਨ ਲਈ ਸਾਨੂੰ ਜਿੰਮ ਵੀ ਲੈ ਕੇ ਦੇਣਾ ਚਾਹੀਦਾ, ਸਾਨੂੰ ਖੇਡ ਲਈ ਗਰਾਊਂਡ ਵੀ ਚਾਹੀਦੀ ਆ ਔਰ ਜੋ ਮੁਹੱਈਆ ਸਮਾਨ ਬਣਦਾ ਉਹ ਵੀ ਸਾਨੂੰ ਜਿਹੜਾ ਨੌਜਵਾਨਾਂ ਨੂੰ ਉਪਲਬਧ ਕਰਾਉਣਾ ਚਾਹੀਦਾ, ਅਤੇ ਇਹ ਸਰਕਾਰ ਦੇ ਜ਼ਰੀਏ ਹੋ ਸਕਦਾ ਜੇਕਰ ਸਰਕਾਰ ਪੰਚਾਇਤਾਂ ਦਾ ਸਹਿਯੋਗ ਕਰੇ।
ਪ੍ਰਧਾਨ ਸਾਹਿਬ, ਲਾਸਟ ਇੱਕ ਸਵਾਲ ਹੈ, ਤੁਸੀਂ ਨੌਜਵਾਨਾਂ ਲਈ ਤਾਂ ਕਾਫੀ ਉਪਰਾਲੇ ਕਰਦੇ ਆ, ਪਰ ਜਿਹੜੀਆਂ ਆਪਣੇ ਸਮਾਜ ਦੀਆਂ ਭੈਣਾਂ ਆ, ਕਿ ਉਹਨਾਂ ਦੇ ਲਈ ਵੀ ਕੋਈ ਸਿਲਾਈ ਸੈਂਟਰ ਜਾਂ ਆਉਣ ਵਾਲੇ ਸਮੇਂ ਵਿੱਚ ਜਥੇਬੰਦੀ ਵੱਲੋਂ ਇਸ ਤਰ੍ਹਾਂ ਉਪਰਾਲੇ ਕੀਤੇ ਜਾਣਗੇ?
ਦੇਖੋ ਜੀ, ਪਹਿਲਾਂ ਵੀ ਸਾਡੇ ਜਥੇਬੰਦੀ ਦੇ ਆਗੂ ਜਿਹੜੇ ਆ ਲੱਗੇ ਹੋਏ ਆ, ਕਿਤੇ ਵੀ ਸਾਡੇ ਗਰੀਬ ਪਰਿਵਾਰ ਦੀ ਧੀ ਭੈਣ ਦਾ ਵਿਆਹ ਹੁੰਦਾ, ਉੱਥੇ ਵੀ ਜਿੰਨਾ ਵੀ ਸਹਿਯੋਗ ਕਰ ਸਕਦੇ ਆ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਵੀ ਕਰਦੇ ਰਿਹਾ, ਉਹ ਕਰਦੇ ਰਹਾਂਗੇ। ਧੰਨਵਾਦ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਪੰਚ ਰਹੀਮਪੁਰ ਇੱਥੇ ਪਹੁੰਚੇ ਤੇ Valmiki Action Force ਪੰਜਾਬ ਪ੍ਰਧਾਨ ਤੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਇੱਥੇ ਪਿੰਡ ਦੇ ਵਿੱਚ ਆਏ ਨੇ, ਉਹਨਾਂ ਦਾ ਅਸੀਂ ਨਿੱਘਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਉਹ ਸਾਰੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ, ਅਸੀਂ ਸਾਰਾ ਪਿੰਡ ਤੁਹਾਡੇ ਨਾਲ ਆ ਜੀ। ਤੇ ਅਸੀਂ ਉਹਨਾਂ ਦਾ ਇੱਥੇ ਪਹੁੰਚੇ ਤੇ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ ਤੇ ਬਹੁਤ ਜ਼ਿਆਦਾ ਧੰਨਵਾਦ ਉਹਨਾਂ ਦਾ ਕਰਦੇ ਹਾਂ ਜੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਮਝੇ ਨਹੀਂ?
ਮੈਂ ਕਿਹਾ ਸਾਰਿਆਂ ਦੇ ਮਾਰ ਦੇ।
ਹਾਂਜੀ ਹਾਂਜੀ, ਮਾਰਤੇ ਇੱਧਰ ਵੀ।
ਠੀਕ ਹੈ, ਠੀਕ ਹੈ। ਕੱਢ ਲਓ, ਕੱਢ ਲਓ, ਕੱਢ ਲਓ। ਭਾਜੀ।
ਓ ਰੁਕੋ, ਪਿੱਛੇ, ਪਿੱਛੇ, ਪਿੱਛੇ ਆਪ।
ਚਲੋ, ਏਦਾਂ ਹੌਲੀ ਹੌਲੀ ਆਪਾਂ ਨੂੰ ਨਾ, ਚਲੋ, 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 ਬਣ ਗਈ, ਬਣ ਗਈ, ਬਣ ਗਈ, ਬਣ ਗਈ। ਬਣ ਗਈ, ਬਣ ਗਈ, ਮੈਂ ਬਣਾ ਦਿੱਤੀ ਆ।
ਖੜ ਕੇ ਬਣਾ ਲਓ ਇੱਥੋਂ ਸਾਰਿਆਂ ਨੂੰ। ਬਣਾਈ ਜਾਓ, ਬਣਾਈ ਜਾਓ, ਬਣਾਈ ਜਾਓ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਹੀ ਹੈ। ਗੱਡੀਆਂ ਆਪਣੀਆਂ ਹੈ ਨਾ। ਸ਼ੀਸ਼ਾ ਖੋਲ੍ਹ ਲੈ ਪ੍ਰਧਾਨ।
ਚੱਲ ਮੈਂ ਮੂਹਰੇ ਤਾਰਦਾ, ਅਵਨਾਜ ਬਹਿ ਪਿੱਛੇ। ਆ ਜਾ, ਆ ਜਾ।
ਅੱਗੇ ਲੈ ਭਾਈ।
ਉਹ ਦੇਖੀ।
ਬ੍ਰੇਕ ਹੈ ਨਹੀਂ ਗੀ, ਬ੍ਰੇਕ ਹੈ ਨਹੀਂ ਗੀ ਭਰਾਵੋ।
ਆ ਜਾਓ, ਆ ਜਾਓ ਭਾਈ, ਅੱਗੇ ਆਓ ਭਾਈ, ਤੁਸੀਂ ਅੱਗੇ ਆਓ।
ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਲੜੀਵਾਰ ਮੀਟਿੰਗ ਜੋ ਸ਼ੁਰੂ ਕੀਤੀ ਹੈ ਨਸ਼ਿਆਂ ਦੇ ਖਿਲਾਫ, ਜਿਸ ਤਰ੍ਹਾਂ ਪਹਿਲਾਂ ਜਥੇਬੰਦੀ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਸੀ ਪਿਛਲੇ ਸਮੇਂ ਦੌਰਾਨ ਵੀ, ਅੱਜ ਪਿੰਡ ਰਹੀਮਪੁਰ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਜੋ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਜਾਂਦਾ ਹਰ ਵਾਰ ਕਿ ਆਪਾਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਔਰ ਪੜ੍ਹਾਈ ਪ੍ਰਤੀ ਜਾਗਰਤ ਕਰਨਾ ਔਰ ਇਹਨਾਂ ਨਸ਼ਿਆਂ ਤੋਂ ਆਪਾਂ ਕਿਸ ਤਰ੍ਹਾਂ ਦੂਰ ਰਹਿਣਾ ਔਰ ਇਹ ਨਸ਼ੇ ਸਾਡੇ ਲਈ ਕੀ ਨੁਕਸਾਨ ਕਰਦੇ ਆ, ਇਸ ਬਾਰੇ ਆਪਾਂ ਜਾਣੂ ਕਰਵਾਇਆ ਜਾਂਦਾ। ਔਰ ਸਰਕਾਰ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਜ਼ਰੀਏ ਜਿਹੜਾ ਆ ਉਹਨਾਂ ਨੂੰ ਜਿੰਮ ਦਿੱਤੇ ਜਾਣ, ਤਾਂ ਜੋ ਨੌਜਵਾਨ ਵੀ ਖੇਡਾਂ ਵੱਲ ਜਾਣ। ਔਰ ਇਸੇ ਲੜੀ ਦੇ ਤਹਿਤ ਅਸੀਂ ਪੂਰੇ ਸੂਬੇ ਦੇ ਵਿੱਚ Valmiki Action Force ਪੰਜਾਬ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤਾਂ ਜੋ ਇੱਕ ਵਧੀਆ ਸਮਾਜ ਸਿਰਜਿਆ ਜਾ ਸਕੇ।
ਪ੍ਰਧਾਨ ਸਾਹਿਬ, ਜਿਹੜੀ ਜਥੇਬੰਦੀ ਵੱਲੋਂ ਕੰਮ ਕੀਤੇ ਜਾ ਰਹੇ ਉਹਨਾਂ ਬਾਰੇ ਵੀ ਵਿਸਥਾਰ ਨਾਲ ਦੱਸੋ।
ਦੇਖੋ ਜੀ, ਜਿੱਥੇ ਵੀ ਗਰੀਬ ਗੁਰਬੇ ਸਮਾਜ ਦੇ ਨਾਲ ਧੱਕਾ ਹੁੰਦਾ, ਕਿਉਂਕਿ ਗਰੀਬ ਦੀ ਬਾਂਹ ਕੋਈ ਨਹੀਂ ਫੜਦਾ, ਤੇ ਉੱਥੇ ਜਿਹੜੀ ਸਾਡੀ ਜਥੇਬੰਦੀ ਆ ਉਹਨਾਂ ਦਾ ਜਾ ਕੇ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਬਾਂਹ ਫੜਦੀ ਆ। ਜਿੱਥੇ ਵੀ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਆ, ਜ਼ਬਰ ਜ਼ੁਲਮ ਹੁੰਦਾ, ਉੱਥੇ ਅਸੀਂ ਜਿਹੜਾ ਸਾਡੇ ਨੌਜਵਾਨ ਵਰਕਰ ਆ ਜਿਹੜੇ, ਉੱਥੇ ਪਹਿਲ ਦੇ ਆਧਾਰ 'ਤੇ ਉਸ ਗਰੀਬ ਪਰਿਵਾਰ ਦੇ ਨਾਲ ਜਿਨ੍ਹਾਂ ਦੇ ਨਾਲ ਕਿਤੇ ਜ਼ਬਰ ਜ਼ੁਲਮ ਹੁੰਦਾ, ਅੱਤਿਆਚਾਰ ਹੁੰਦਾ, ਉੱਥੇ ਜਾ ਕੇ ਖੜ੍ਹਦੇ ਆ ਔਰ ਉਹਨਾਂ ਨੂੰ ਜਿਹੜਾ ਨਿਆਂ ਦਿਵਾਉਂਦੇ ਆ।
ਧਰਮਿੰਦਰ ਸਾਹਿਬ, ਦੁਆਬੇ ਵਿੱਚ ਤਾਂ Valmiki Action Force ਦੇ ਵੱਲੋਂ ਵੱਡੀ ਗਿਣਤੀ ਵਿੱਚ ਜਿਹੜੇ ਆ ਨੌਜਵਾਨ ਜੁੜਦੇ ਪਏ ਆ, ਕਿ ਮਾਝਾ ਮਾਲਵਾ ਦੇ ਵੱਲ ਵੀ Valmiki Action Force ਵੱਲੋਂ ਜਿਹੜੀ ਆ ਉਹ ਯੂਨਿਟ ਤਿਆਰ ਕੀਤੀ ਜਾਊਗੀ?
ਦੇਖੋ, ਪੂਰੇ ਸੂਬੇ ਦੇ ਵਿੱਚ ਕਰਾਂਗੇ ਔਰ ਸੂਬੇ ਦੇ ਵਿੱਚ ਵਰਕਰ ਸਾਡੇ ਪੂਰੇ ਸੂਬੇ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਉਹ ਸਾਡੇ ਨਾਲ ਟੱਚ ਆ ਔਰ ਉਧਰ ਜਿਹੜੇ ਉਹ ਕਿਉਂਕਿ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ। ਜਥੇਬੰਦੀਆਂ ਲੱਗੀਆਂ, ਸਰਕਾਰਾਂ ਲੱਗੀਆਂ, ਪ੍ਰਸ਼ਾਸਨ ਲੱਗਾ, ਪਰ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਪਿੰਡ ਤੋਂ ਤੁਰੀਏ, ਸ਼ਹਿਰਾਂ, ਕਸਬਿਆਂ ਔਰ ਪੂਰੇ ਪੰਜਾਬ ਨੂੰ ਜੇਕਰ ਸਾਫ਼ ਕਰਨਾ ਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪੈਣਾ ਹੈ।
ਸੋ ਇਸੇ ਲੜੀ ਦੇ ਤਹਿਤ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਨੌਜਵਾਨ ਜਿੱਥੇ ਪੜ੍ਹੇ ਲਿਖੇ ਆ, ਉੱਥੇ ਸਾਨੂੰ ਖੇਡਾਂ ਦੇ ਵੱਲ ਜਿਹੜਾ ਪ੍ਰੇਰਿਤ ਹੋਣਾ ਚਾਹੀਦਾ ਹੈ, ਕਿਉਂਕਿ ਜੋ ਖੇਡ ਹੈ ਉਹ ਸਾਡੇ ਸਰੀਰ ਵਾਸਤੇ ਵੀ ਫਿੱਟ ਹੈ, ਸਾਨੂੰ ਨਿਰੋਗੀ ਰੱਖਦੀ ਹੈ। ਤੇ ਇਸੇ ਤਰ੍ਹਾਂ ਅਸੀਂ ਜਥੇਬੰਦੀ ਵੱਲੋਂ ਵੀ ਸਰਕਾਰ ਨੂੰ ਅਪੀਲ ਕਰਾਂਗੇ ਕਿ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ, ਜਿੱਥੇ ਸਾਡੇ ਸਰਪੰਚ ਸਾਹਿਬ ਬੈਠੇ ਆ, ਇਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜਿਹੜੇ ਪਿੰਡ ਦੇ ਵਿੱਚ ਕਿਤੇ ਜਿਮ ਨਹੀਂ ਹੈਗਾ, ਨੌਜਵਾਨਾਂ ਨੂੰ ਜਿਮ ਖੋਲ੍ਹ ਕੇ ਦਿੱਤੇ ਜਾਣ, ਤਾਂ ਜੋ ਨੌਜਵਾਨ ਜਿਹੜੇ ਆ ਖੇਡਾਂ ਵੱਲ ਪ੍ਰੇਰਿਤ ਹੋਣ। ਔਰ ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਨੇ ਦੇਖਿਆ ਕਿ ਸਰਕਾਰਾਂ ਨੇ ਖੇਡਾਂ ਨੂੰ ਪ੍ਰਮੋਟ ਕੀਤਾ ਔਰ ਸਾਡੇ ਇਲਾਕੇ ਦੇ ਵਿੱਚੋਂ ਨਾਮਵਰ ਖਿਡਾਰੀ ਨਿਕਲੇ ਔਰ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਅੱਜ ਨਾਮ ਬੋਲਦਾ। ਇਸੇ ਤਰ੍ਹਾਂ ਆਪਾਂ ਜਿਸ ਤਰ੍ਹਾਂ ਦੂਸਰੇ ਦਾ ਨਾਮ ਬੋਲਦਾ ਦੇਖਦੇ ਹਾਂ, ਤੇ ਅਸੀਂ ਵੀ ਉਹੀ ਸ਼ਖਸ ਹਾਂ, ਜੇ ਮਿਹਨਤ ਕਰਾਂਗੇ ਤਾਂ ਕੱਲ੍ਹ ਨੂੰ ਸਾਡਾ ਵੀ ਨਾਮ ਬੋਲੇਗਾ। ਇਸ ਕਰਕੇ ਮੈਂ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਜਥੇਬੰਦੀ ਨਾਲ ਜੁੜੋ। ਜੇਕਰ ਆਪਾਂ ਕੰਮ ਕਰਨਾ ਸਮਾਜ ਦੇ ਲਈ ਤਾਂ ਸਾਨੂੰ ਅੱਗੇ ਹੋ ਕੇ ਆਉਣਾ ਚਾਹੀਦਾ ਹੈ। ਔਰ ਇਸੇ ਤਰ੍ਹਾਂ ਅੱਜ ਜਥੇਬੰਦੀ ਵਿੱਚ ਇੱਥੋਂ ਜਿਹੜੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸ਼ਾਮਲ ਹੋਣਗੇ ਔਰ ਅਸੀਂ ਇੱਥੋਂ ਜਿਹੜਾ ਜ਼ਿਲ੍ਹੇ ਦਾ ਉਪ ਪ੍ਰਧਾਨ ਨਿਯੁਕਤ ਕਰਾਂਗੇ। ਔਰ ਅੱਜ ਜਿਹੜੀ ਹੈ ਮੀਟਿੰਗ ਹੈ, ਇਹ ਇਸੇ ਕਰਕੇ ਰੱਖੀ ਗਈ ਕਿ ਨੌਜਵਾਨਾਂ ਨੂੰ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰਨ ਲਈ ਪ੍ਰੇਰਿਤ ਕਰੀਏ, ਨੌਜਵਾਨ ਸਹਿਯੋਗ ਕਰਨ। ਔਰ ਇਸੇ ਤਰ੍ਹਾਂ ਪੂਰੇ ਸੂਬੇ ਭਰ ਦੇ ਵਿੱਚ ਜਥੇਬੰਦੀ ਵੱਲੋਂ ਕੰਮ ਕੀਤੇ ਜਾਣਗੇ। ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਉੱਥੇ ਸਾਡੀ ਵੀ ਇਨਸਾਨੀਅਤ ਤੌਰ ਤੇ ਜ਼ਿੰਮੇਵਾਰੀ ਹੈ। ਨਸ਼ਾ ਇਹ ਨਹੀਂ ਦੇਖਦਾ ਕਿ ਇਹ ਕਿਸ ਜਾਤੀ ਧਰਮ ਦਾ, ਨਸ਼ਾ ਇਹ ਨਹੀਂ ਦੇਖਦਾ ਕਿ ਇਹ ਕਿਸ ਮਜ਼ਹਬ ਦਾ। ਜੋ ਵੀ ਨਸ਼ੇ ਨੂੰ ਲੱਗਾ, ਉਸਨੇ ਉਸ ਨੂੰ ਖਤਮ ਕਰ ਦਿੱਤਾ, ਉਸ ਦੀ ਜਵਾਨੀ ਨੂੰ ਖਤਮ ਕਰ ਦਿੱਤਾ। ਸੋ ਆਪਾਂ ਇਸ ਲੜੀ ਤਹਿਤ ਅੱਜ ਇੱਥੋਂ ਨਵੀਆਂ ਨਿਯੁਕਤੀਆਂ ਕਰ ਰਹੇ ਹਾਂ। ਸੋ ਅੱਜ ਆਪਾਂ ਇੱਥੇ ਜਿਹੜੀਆਂ ਨਵੀਆਂ ਨਿਯੁਕਤੀਆਂ ਕਰਦੇ ਹਾਂ, ਜਿਸ ਦੇ ਵਿੱਚ ਦਿਲਬਾਗ ਸਿੰਘ ਨੂੰ ਜ਼ਿਲ੍ਹਾ ਉਪ ਪ੍ਰਧਾਨ ਲਗਾਇਆ ਜਾ ਰਿਹਾ ਹੈ। ਸੋ ਇੱਥੋਂ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਜਿਨ੍ਹਾਂ ਦਾ ਬਹੁਤ ਸਹਿਯੋਗ ਆ, ਔਰ ਦਿਲਬਾਗ ਸਿੰਘ ਨੂੰ ਕਹਾਂਗੇ ਕਿ ਉਹ ਸਟੇਜ ਤੇ ਅੱਗੇ ਆਉਣ ਔਰ ਜਿਹੜਾ ਉਹਨਾਂ ਨੂੰ ਸਰੋਪਾ ਪਾ ਕੇ ਜਿਹੜਾ
ਹੈਲੋ। ਅੱਜ ਆਪਣੇ ਗੁਰਮੁਖ ਸਿੰਘ ਗੋਮਾ, ਗੋਮਾ ਵੀਰ, ਹਰਚਰਨ ਸਿੰਘ, ਹਰਚਰਨ ਵੀਰ, ਬੂਟਾ ਵੀਰ ਸਾਡਾ, ਸ਼ਾਹ ਜੀ, ਜਵਾਹਰ ਭਾਜੀ, ਰਵੀ ਭਾਜੀ, ਰਵੀ ਸ਼ਾਹ ਜੀ, ਆਇਓ ਮਾੜਾ ਸਟੇਜ ਤੇ। ਜਵਾਹਰ ਭਾਜੀ ਆਜੋ। ਨੂਰ ਭਾਜੀ ਜਮਸ਼ੇਰ ਤੋਂ।
ਮੁੰਡਾ ਭਲਵਾਨ।
ਗਗਨ ਤੇ ਹੈਪੀ ਦੀ, ਜਵਾਹਰ ਭਾਜੀ, ਰਵੀ ਭਾਜੀ, ਸਰਪੰਚ ਸਾਹਿਬ ਕੁਲਦੀਪ ਸਿੰਘ, ਦੀਪ ਸ਼ਾਹ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗੁਰਜੰਟ ਸਿੰਘ, ਆ ਜਾ ਬਈ।
ਜੋ ਬੋਲੇ ਸੋ ਨਿਰਭੈ।
ਗੋਮਾ ਮੇਰਾ ਭਰਾ, ਉਹ ਵੀ ਸਟੇਜ ਤੇ ਆ ਜਾਵੇ ਪਲੀਜ਼। ਹਰਚਰਨ ਸਿੰਘ ਬੂਟਾ ਭਾਈ ਸਟੇਜ ਤੇ ਆ ਜਾਵੇ। ਸੋ ਨਿਹਾਲ, ਪਹਿਲ ਗੁਰੂ ਵਾਲਮੀਕ ਭਗਵਾਨ ਕੀ ਜੈ। ਵਾਲਮੀਕ, ਬੋਲੋ, sorry. Valmiki Action Force, Valmiki Action Force, Dharminder Nangal Punjab ਪ੍ਰਧਾਨ।
ਰਵੀ ਭਾਜੀ, ਹੈਪੀ ਭਾਜੀ। ਹਾਂਜੀ, ਗਗਨ ਹੋ ਗਿਆ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਾਈ ਸਟੇਜ ਤੇ ਆਉਣ। ਸਾਡੇ ਜੈਬ ਸਿੰਘ ਭਾਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਦੀਪ ਸੱਭਰਵਾਲ ਸਰਪੰਚ ਸਾਹਿਬ, ਆਓ ਜੀ ਮਹਾਰਾਜ। ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਸਾਡੇ ਜਥੇਦਾਰ ਜੀ ਗੁਰਪ੍ਰੀਤ ਸਿੰਘ ਜੀ ਆਪਣਾ ਸਨਮਾਨਿਤ ਲੈਣ। ਸਾਡੇ
ਸਾਡੇ ਰਾਮ ਸਿੰਘ ਜੀ ਜਮਸ਼ੇਰ ਤੋਂ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜੀ, ਆਓ ਆਪਣਾ ਸਰੂਪਾ ਆਪਣੇ ਰਣਜੀਤ ਭਾਜੀ, ਰਣਜੀਤ।
ਲੜੀਵਾਲ ਤੋਂ ਯੁਵਰਾਜ ਬਾਬਾ ਜੀ, ਆਓ ਸਟੇਜ ਤੇ।
ਬੋਲੇ ਸੋ ਨਿਰਭੈ। ਜੈ। ਬਿੰਦਰ ਲੰਬੜਦਾਰ ਭਾਜੀ, ਮਹਿੰਦਰ ਚਾਚਾ ਜੀ, ਬੱਗਾ ਚਾਚਾ ਜੀ।
ਸਾਡਾ ਰਿਚੀ ਵੀਰ ਫੁੱਲੜੀਵਾਲ ਤੋਂ।
ਇੱਧਰ ਦੇਖਿਓ ਉਸਤਾਦ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਫੋਟੋ ਖਿਚਾ ਲਓ।
ਮਹਿੰਦਰ ਚਾਚਾ, ਬੱਗਾ ਚਾਚਾ ਜੀ, ਸੋਖਾ ਮਿਸਤਰੀ ਜੀ, ਆ ਜਾਓ ਪਲੀਜ਼। ਰਣਜੀਤ ਭਾਜੀ, ਆ ਜਾਓ, ਆ ਜਾਓ।
ਇੱਧਰ ਦੇਖਿਓ।
ਕੁਲਦੀਪ ਭਾਜੀ, ਤੁਸੀਂ ਵੀ ਆ ਜਾਓ, ਕੁਲਦੀਪ ਭਾਜੀ ਆ ਜਾਓ। ਬੋਲੇ ਸੋ ਨਿਰਭੈ। ਜੈ। ਗੋਪੀ। ਬੋਲੇ ਸੋ ਨਿਰਭੈ ਕੀ ਜੈ।
ਬਾਬਾ ਜੀ ਆਓ।
ਸਤਿ ਸ੍ਰੀ ਅਕਾਲ। ਬੋਲੇ, ਬੋਲੇ ਸੋ
ਕਾਲਾ ਬਾਬਾ ਜੀ, ਬਾਬਾ।
ਇਹ ਐਡਰੈਸ ਹੈ ਸਾਡਾ।
ਮੇਰਾ ਵੀਰ ਸੌਰਵ ਸ਼ੋਕਰਾਂ ਤੋਂ, ਮੇਰਾ ਵੀਰ, ਸਾਰੇ ਭਰਾ ਆ ਜਾਓ।
ਬਾਬਾ ਜੀ, ਇੱਧਰ ਦੇਖਿਓ।
ਸਤਿ ਸ੍ਰੀ ਅਕਾਲ। ਥੋੜਾ ਜਿਹਾ ਬਾਈ, ਥੋੜਾ ਥੋੜਾ ਪਿੱਛੇ ਨੂੰ ਹੋ, ਥੋੜਾ ਥੋੜਾ, ਥੋੜਾ ਥੋੜਾ, ਥੋੜਾ ਥੋੜਾ। ਜੋ ਬੋਲੇ ਸੋ ਨਿਰਭੈ। ਮੇਰਾ ਵੀਰ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਵੀਰ ਹੈ, ਜਲਦੀ ਸਟੇਜ ਤੇ ਆ ਜਾਵੇ। ਬੋਲੇ ਸੋ ਨਿਰਭੈ। ਵਾਲਮੀਕ ਮਹਾਰਾਜ ਕੀ ਜੈ।
ਲਾਈਵ ਰਾਜੇ ਓਏ।
ਸੋ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮਹਾਰਾਜ ਕੀ ਜੈ। ਮੇਰਾ ਵੀਰ ਗਿੰਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।